ਸਰਦਾਰ ਗੁਰਪ੍ਰੀਤ ਸਿੰਘ ਪੁਲਰ ਮਾਜੋਕ ਬਿਸ਼ਰ ਸਾਹਿਬ ਅਮਸਰ ਅਤੇ ਸਰਦਾਰ ਹਰਪਾਲ ਸਿੰਘ ਏਡੀ ਸਪੈਸ਼ਲਟੀ 2 ਸਾਹਿਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿੱਢੀ ਹੋਈ ਮੈਮ ਵਿੱਚ ਅਮਨਦੀਪ ਕੌਰ ਮੁਖ ਅਫਸਰ ਥਾਣਾ ਕੰਟਰੋਲਮੈਂਟ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਉਹਨਾਂ ਨੂੰ ਮੁਕੱਦਮਾ ਨੰਬਰ 31 ਬੜਾ 25 ਵਿੱਚ ਲੁੜਿੰਦੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਜਿਨ੍ਹਾਂ ਕੋਲੋਂ ਮੁਕੱਦਮੇ ਵਿੱਚ ਵਰਤਿਆ ਗਿਆ ਕੈਪਿਸਟਰ ਵੀ ਕੰਟਰੀ ਬ੍ਰੇਡ ਵਿ ਨਾਲ ਸੰਸਪੇਸ਼ਲ ਬਰਾਮਦ ਕੀਤਾ ਇਹ ਮਕਦਮਾ ਜਿਹੜਾ ਹਰਪਾਲ ਸਿੰਘ ਪਹਲਾਵਾਸੀ ਮਾਲਾਵਲੀ ਦੇ ਬਿਆਨ ਤੇ ਮਿਤੀ 12/3/25 ਨੂੰ ਦਰਜ ਹੋਇਆ ਸੀ ਜਿਸ ਵਿੱਚ ਉਹਨੇ ਦੱਸਿਆ ਸੀ ਕਿ ਉਹ ਆਪਣੇ ਦੋਸਤ ਸਾਹਿਲ ਦੇ ਨਾਲ ਕਮਟਾਲਾ ਪਿੰਡ ਤੋਂ ਮਾਲਾਵਲੀ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਜਿਹੜੇ ਪੰਜ ਦੋਸ਼ੀ ਨੇ ਜਿਨ੍ਹਾਂ ਵਿੱਚ ਕਰਨਜੀਤ ਸਿੰਘ ਕਰਨ ਡੀਆ ਰਜੀਤ ਸਿੰਘ ਲਵ ਬਲਵੰਤ ਸਿੰਘ ਛੋਡੀ ਅਰਮੋਲਦੀਪ ਸਿੰਘ ਪੰਨਾ ਅਤੇ ਬਿੱਟੂ ਭయ్యా ਨਾਮ ਦੇ ਪੰਜ ਜਿਹੜੇ ਦੋਸ਼ੀ ਇਹਨਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਅਟਾ ਮਾਰੀਆਂ ਗੁੱਟਮਾਰ ਕੀਤੀ ਅਤੇ ਕਰਨ ਦੀਆ ਨੇ ਆਪਣੇ ਡੱਬੇ ਚੋਂ ਪਿਸਤਲ ਕੱਢ ਕੇ ਮਾਰ ਦੇਣ ਦੀ ਨੀਤ ਨਾਲ ਭਾਲ ਭਾਲਾ ਤੇ ਫਾਇਰ ਕੀਤਾ ਜਿਸ ਦੇ ਲੱਕ ਵਿੱਚ ਲੱਗਾ ਜੋਰ ਭਾਲ ਭਾਲਾ ਨੂੰ ਇਲਾਜ ਲਈ ਜਿਹੜਾ ਗੁਰ ਰੰਗ ਦੇ ਹਸਪਤਾਲ ਚ ਦਾਖਲ ਰਹਿ ਗਿਆ ਸੀ ਜਿੱਥੇ ਮਿਤੀ 12 ਤੈਨੂੰ ਉਸ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਅਤੇ ਉਸੇ ਦਿਨ ਤੋਂ ਦੋਸ਼ੀਆਂ ਦੀ ਭਾਲ ਵਾਸਤੇ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਸਨ ਮਿਤੀ 9 6 25 ਨੂੰ ਜਿਹੜਾ ਇਹਨਾਂ ਚਾਰਾਂ ਦੋਸ਼ੀਆਂ ਨੂੰ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਦਫਤਾਰ ਕੀਤਾ ਜਿੰਨਾ ਪਾਸੋਂ ਆਦਤ ਵਿੱਚ ਵਰਤਿਆ ਗਿਆ ਪਿਸਤਲ ਬ